ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾ। ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ। ਦੁਖ ਮੈਂ ਸੰਗ ਨਾ ਹੋਈ।
ਇਹ ਜਗ ਮੀਤ ਨ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁਖ ਮੈਂ ਸੰਗ ਨ ਹੋਈ। ਰਹਾਉ। ਦਾਰਾ ਮੀਤ ਪੂਤ ਸਨ ਬੰਦੀ, ਸਗਰੇ ਤਨ ਸਿਉ ਲਾਗੇ। ਜਬ ਹੀ ਨਿਰਧਨ ਦੇਖਿਓ ਨਰਕਾ, ਸੰਗ ਛਾੜ ਸਭ ਭਾਗੇ। ਕਹਿਓ ਕਹਾ ਜਾ ਮਨ ਬਉਰੇ ਕਾ, ਇਨ ਸਿਉ ਨੇਹੁ ਲਗਾਇਓ। ਦੀਨਾ ਨਾਥ ਸਕਲ ਭੈ ਭੰਜਨ, ਜਸ ਤਾ ਕੋ ਬਿਸਰਾਇਓ। ਸੁਆਨ ਪੂਛ ਜਿਉ ਪਇਓ ਨ ਸੁਧਾ, ਬਹੁਤ ਜਤਨ ਮੈਂ ਕੀਨਾ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰ ਲੀਨਾ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰ ਲੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ Hukamnama ਸਾਹਿਬ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਤੇਤੀ ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਨਾਵਾ। ਸੋਰਠ ਰਾਗ ਦੇ ਵਿੱਚ ਮਹੱਲਾ ਨਾਵਾ ਤੋਂ ਭਾਵ ਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਤੇ ਸਾਨੂੰ ਅੱਜ ਸਮਝਾਉਣਾ ਕੀ ਚਾਹੁੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਇਹ ਜੱਗ ਮੀਤ ਨਾ ਦੇਖਿਓ ਕੋਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਸਾਰੇ ਸੰਸਾਰ 'ਚ ਫਿਰ ਕੇ ਵੇਖ ਲਿਓ, ਤੁਹਾਨੂੰ ਕਹਿੰਦੇ ਇਸ ਤਰ੍ਹਾਂ ਦਾ ਕੋਈ ਮਿੱਤਰ ਨਹੀਂ ਲੱਭਣਾ ਜਿਹੜਾ ਤੁਹਾਡੇ ਨਾਲ ਤੋੜ ਨਿਭਾ ਦੇ। ਕਹਿੰਦੇ ਰਸਤੇ ਦੇ ਵਿੱਚ ਯਾਰੀਆਂ ਟੁੱਟਦੀਆਂ ਜਾਂਦੀਆਂ ਨੇ, ਅੱਜ ਕਿਸੇ ਨਾਲ ਬਹੁਤ ਯਾਰੀ ਹੈ, ਬੜਾ ਤਕੜਾ ਮਿੱਤਰ ਹੈ, ਕਹਿੰਦੇ ਉਹ ਯਾਰੀਆਂ ਜਿਹੜੀਆਂ ਮਿੱਤਰਤਾਈਆਂ ਨੇ ਉਹ ਰਸਤੇ ਦੇ ਵਿੱਚ ਹੀ ਟੁੱਟਦੀਆਂ ਜਾਂਦੀਆਂ ਨੇ, ਤੋੜ ਨਿਭਾਉਣ ਵਾਲਾ ਕਹਿੰਦੇ ਇੱਥੇ ਕੋਈ ਮਿੱਤਰ ਨਹੀਂ ਹੈ। ਇਹ ਜੱਗ ਮੀਤ ਨਾ ਦੇਖਿਓ ਕੋਈ, ਕਹਿੰਦੇ ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਕਹਿੰਦੇ ਇਹ ਯਾਰੀ ਇੱਥੇ ਤੱਕ ਹੈ ਜਿੰਨਾ ਚਿਰ ਤੇਰੇ ਕੋਲ ਕਹਿੰਦੇ ਸੁੱਖ ਹੈ। ਸਗਲ ਜਗਤ ਆਪਣੇ ਸੁੱਖ ਲਾਗਿਓ, ਕਹਿੰਦੇ ਉਨਾ ਚਿਰ ਤੇਰੇ ਕੋਲ ਬੈਠਣਗੇ। ਜਿਵੇਂ ਸ਼ਬਦ ਪੜਿਆ ਜਾਂਦਾ, ਦੁੱਖ ਮੈਂ ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇੜੇ। ਕਹਿੰਦੇ ਜਿੱਦੇ ਵਿਪਤਾ ਦਾ ਸਮਾਂ ਆ ਜਾਂਦਾ ਉਹਦੇ ਕਹਿੰਦੇ ਕੋਈ ਨੇੜੇ ਨਹੀਂ ਬੈਠਦਾ, ਸਾਰੇ ਦੂਰ ਭੱਜ ਜਾਂਦੇ ਆ। ਜਿੱਦੇ ਸੁੱਖ ਹੁੰਦਾ ਉਹਦੇ ਨਾਲ ਨਾਲ ਲੱਗ ਕੇ ਬੈਠਦੇ ਆ। ਇੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਸਗਲ ਜਗਤ, ਸਾਰਾ ਸੰਸਾਰ ਆਪਣੇ ਸੁੱਖ ਲਾਗਿਓ, ਆਪਣੇ ਸੁੱਖ ਵਾਸਤੇ ਨਾਲ ਲੱਗਿਆ ਹੋਇਆ, ਦੁੱਖ ਮੈਂ ਸੰਗ ਨਾ ਹੋਏ। ਜਿੱਦੇ ਕਹਿੰਦੇ ਦੁੱਖ ਦਾ ਸਮਾਂ ਆ ਗਿਆ ਉਹਦੇ ਫੋਨ ਵੀ ਚੁੱਕਣਾ ਸਾਡਾ ਬੰਦ ਕਰ ਦੇਣਾ। ਕਹਿੰਦੇ ਦੁੱਖ ਮੈਂ ਸੰਗ ਨਾ ਹੋਏ, ਕਿਸੇ ਨੇ ਤੁਹਾਡੇ ਦੁੱਖ 'ਚ ਤੁਹਾਡੀ ਸਹਾਇਤਾ ਨਹੀਂ ਕਰਨੀ। ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਵਿਚਾਰਨ ਦੀ ਲੋੜ ਹੈ। ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ। ਹੁਣ ਇੱਥੇ ਦਾਰਾ ਇਸਤਰੀ ਨੂੰ ਕਹਿੰਦੇ ਆ, ਮੀਤ ਮਿੱਤਰ ਨੂੰ, ਪੂਤ ਪੁੱਤਰ ਨੂੰ। ਕਹਿੰਦੇ ਇਹ ਜਿਹੜੇ ਸਾਰੇ ਸੰਬੰਧੀ ਰਿਸ਼ਤੇਦਾਰ ਯਾਰ ਮਿੱਤਰ, ਇਹ ਸਾਰੇ ਧਨ ਦੇ ਨਾਲ ਲੱਗੇ ਹੋਏ ਨੇ। ਸਗਰੇ ਧਨ ਸਿਉ ਲਾਗੇ, ਜਿੰਨਾ ਚਿਰ ਬੰਦੇ ਕੋਲ ਧਨ ਹੈ ਸਾਰੇ ਇਹ ਉਹਦੇ ਮਗਰ ਮਗਰ ਨੇ। ਜਿੱਦੇ ਕਹਿੰਦੇ ਧਨ ਖਤਮ ਹੋ ਗਿਆ, ਇਹ ਸਾਰੇ ਇਹ ਵੀ ਸਾਥ ਛੱਡ ਜਾਂਦੇ ਆ ਜੀ।
ਅੱਜ ਵੇਖਿਆ ਹੀ ਆ ਕਿੰਨੇ ਪੈਸੇ ਕਰਕੇ ਤਲਾਕ ਹੋ ਰਹੇ ਨੇ ਕਿ ਤੇਰੇ ਕੋਲ ਜਿੱਦੇ ਅਸੀਂ ਰਿਸ਼ਤਾ ਦੇਖਿਆ ਸੀ ਉਹਦੇ ਤੇ ਦਸ ਕਿੱਲੇ ਸੀ, ਅੱਜ ਹੈ ਨਹੀਂ, ਫਿਰ ਤੇਰੇ ਨਾਲ ਰਿਸ਼ਤਾ ਕਾਹਦਾ? ਕਹਿੰਦੇ ਸਾਰੇ ਰਿਸ਼ਤੇ ਜਿਹੜੇ ਨੇ ਉਹ ਧਨ ਦੇ ਨਾਲ ਨੇ ਲੱਗੇ ਹੋਏ। ਦਾਰਾ ਮੀਤ ਪੂਤ ਸੰਬੰਧੇ ਸਗਰੇ ਧਨ ਸਿਉ ਲਾਗੇ। ਕਹਿੰਦੇ ਜਿਹੜਾ ਪੁੱਤ ਕਮਾਈ ਕਰਕੇ ਲਿਆਉਂਦਾ ਉਹਨੂੰ ਬੜੇ ਪਿਆਰ ਨਾਲ ਪ੍ਰਸ਼ਾਦਾ ਮਾਂ ਛਕਾਉਂਦੀ ਹੈ, ਪਰ ਜਿਹੜਾ ਕਹਿੰਦੇ ਨਸ਼ਿਆਂ 'ਚ ਲੱਗ ਗਿਆ ਉਹਨੂੰ ਕਹਿੰਦੇ ਕੋਈ ਰੋਟੀ ਵੀ ਨਹੀਂ ਪੁੱਛਦਾ, ਕਿਉਂਕਿ ਧਨ ਦੇ ਨਾਲ ਲੱਗੇ ਨਾ ਸੀ ਸਾਰੇ ਕਿ ਇਹ ਧਨ ਲਿਆ ਰਿਹਾ, ਇਹ ਨਹੀਂ ਲਿਆ ਰਿਹਾ, ਬਸ ਇੱਥੇ ਤੱਕ ਹੀ ਖੜੇ ਅਸੀਂ। ਜਬ ਹੀ ਨਿਰਧਨ ਦੇਖਿਓ ਨਰਕੋ ਸੰਗ ਛਾੜ ਸਭ ਭਾਗੇ। ਕਹਿੰਦੇ ਜਬ ਹੀ ਨਿਰਧਨ, ਜਦੋਂ ਪੈਸਾ ਖਤਮ ਹੋ ਗਿਆ, ਜਬ ਹੀ ਨਿਰਧਨ ਦੇਖਿਓ ਨਰਕੋ, ਜਦੋਂ ਇਨਸਾਨ ਕੋਲ ਪੈਸਾ ਖਤਮ ਹੋ ਗਿਆ, ਸੰਗ ਛਾੜ ਸਭ ਭਾਗੇ। ਕਹਿੰਦੇ ਜਿਹੜੇ ਨਾਲ ਨਾਲ ਬੈਠੇ ਸੀ ਨਾ ਉਹ ਵੀ ਸਾਰੇ ਛੱਡ ਕੇ ਭੱਜ ਗਏ। ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ ਕਿ ਔਰਤ ਜਿਹੜੀ ਹੈ ਉਹਦੀ ਮੰਗ ਹੁੰਦੀ ਹੈ ਗਹਿਣਿਆਂ ਤੱਕ, ਜੇ ਗਹਿਣੇ ਨਾ ਮਿਲੇ ਕਹਿੰਦੇ ਉਹ ਵੀ ਫਿਰ ਸਾਥ ਛੱਡ ਦਿੰਦੀ ਹੈ। ਜਿਹੜੇ ਮਿੱਤਰ ਹੁੰਦੇ ਆ ਉਹ ਕਹਿੰਦੇ ਜਿੰਨਾ ਕੁ ਹੈ ਇਹਦੇ ਕੋਲੇ ਓਨਾ ਕੁ ਖਾ ਲਓ। ਕਹਿੰਦੇ ਜਿੱਦੇ ਖਾਣਾ ਸਾਨੂੰ ਮਿਲਣਾ ਬੰਦ ਹੋ ਗਿਆ ਉਹਦੇ ਉਹਨਾਂ ਨੇ ਵੀ ਸਾਥ ਛੱਡ ਜਾਣਾ ਹੈ। ਜਬ ਹੀ ਨਿਰਧਨ ਦੇਖਿਓ ਨਰਕੋ ਸੰਗ ਛਾੜ ਸਭ ਭਾਗੇ। ਕਹਿੰਦੇ ਸਾਰਿਆਂ ਨੇ ਉੱਡ ਜਾਣਾ, ਕੋਈ ਨਹੀਂ ਰਹਿਣਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਹਿਓ ਕਹਾ ਯਾ ਮਨ ਵਾਰੇ ਕੋ ਇਨ ਸਿਉ ਨੇਹੁ ਲਗਾਇਓ। ਕਹਿੰਦੇ ਆਪਣੇ ਮਨ ਨੂੰ ਕਹਿ ਰਹੇ ਐ, ਕਹਿੰਦੇ ਇਹਨਾਂ ਨਾਲ ਮਨ ਜੋੜ ਲਿਆ, ਕਹਿੰਦੇ ਜਿਹੜੇ ਤੇਰਾ ਸਾਥ ਨਹੀਂ ਨਿਭਾ ਸਕਦੇ। ਕਹਿਓ ਕਹਾ ਯਾ ਮਨ ਬਉਰੇ ਕੋ ਇਨ ਸਿਉ ਨੇਹੁ ਲਗਾਇਓ, ਇਹਨਾਂ ਨਾਲ ਪਿਆਰ ਪਾ ਲਿਆ। ਕਹਿੰਦੇ ਆਪਣੇ ਮਨ ਨੂੰ ਸਮਝਾ ਰਹੇ ਆ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਕਹਿੰਦੇ ਸਾਨੂੰ ਨੇ। ਤੇ ਇੱਥੇ ਅੱਗੇ ਪੰਕਤੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਦੀਨਾ ਨਾਥ ਸਕਲ ਭੈ ਭੰਜਨ ਜਸ ਤਾ ਕੋ ਵਿਸਰਾਇਓ। ਕਹਿੰਦੇ ਜਿਹੜਾ ਦੀਨਾਂ ਦਾ ਭਾਵ ਕਿ ਜਿਹੜੇ ਲੋਕ ਕੰਗਾਲ ਨੇ ਉਹਨਾਂ ਦਾ ਵੀ ਕਹਿੰਦੇ ਆਸਰਾ ਬਣਦਾ ਹੈ ਪਰਮਾਤਮਾ। ਦੀਨਾ ਨਾਥ ਸਕਲ ਭੈ ਭੰਜਨ, ਸਕਲ ਭਾਵ ਕਿ ਸਾਰਿਆਂ ਦਾ, ਜਸ ਤਾ ਕੋ ਵਿਸਰਾਇਓ। ਕਹਿੰਦੇ ਜਿਹੜਾ ਸਾਰਿਆਂ ਦਾ ਸੰਗੀ ਸਾਥੀ ਬਣਦਾ ਹੈ ਪਰਮਾਤਮਾ, ਕਹਿੰਦੇ ਉਹਦਾ ਜਸ ਕਰਨਾ ਕਿਉਂ ਭੁੱਲ ਗਿਆ ਤੂੰ? ਜਸ ਤਾ ਕੋ ਵਿਸਰਾਇਓ। ਕਹਿੰਦੇ ਜੀ ਅਸੀਂ ਤੇ ਇਸ ਤਰ੍ਹਾਂ ਦੇ ਹੋ ਗਏ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਆ। ਸੁਆਨ ਪੂਛ ਜਿਉ ਭਇਓ ਨ ਸੂਤੋ ਬਹੁਤ ਜਤਨ ਮੈਂ ਕੀਨੋ। ਕਹਿੰਦੇ ਸਾਡਾ ਮਨ ਇਸ ਤਰ੍ਹਾਂ ਦਾ ਹੋ ਗਿਆ ਸੱਚੇ ਪਾਤਸ਼ਾਹ।
ਜਿਵੇਂ ਕੁੱਤੇ ਦੀ ਪੂੰਛ ਜਿਹੜੀ ਹੈ ਨਾ, ਉਹ ਕਹਿੰਦੇ ਸਾਰੀ ਜ਼ਿੰਦਗੀ ਇੱਕ ਪਾਈਪ 'ਚ ਪਾ ਕੇ ਰੱਖ ਲਿਓ, ਚਾਹੇ ਜਦੋਂ ਪਾਈਪ ਹਟਾਓਗੇ ਨਾਲ ਦੀ ਨਾਲ ਇਕੱਠੀ ਹੋ ਜਾਣੀ ਹੈ। ਕਹਿੰਦੇ ਪੂੰਛ ਸਿੱਧੀ ਨਹੀਂ ਹੁੰਦੀ ਕਦੇ। ਸਵਾਨ ਪੂੰਛ, ਸਵਾਨ ਕਹਿੰਦੇ ਕੁੱਤੇ ਨੂੰ, ਪੂੰਛ ਕਹਿੰਦੇ ਕੁੱਤੇ ਦੀ ਪੂੰਛ, ਕਿ ਸਵਾਨ ਪੂਛ ਜਿਉ ਭਇਓ ਨਾ ਸੁਧੋ, ਸੋਧੋ ਦਾ ਭਾਵ ਸਿੱਧੀ। ਬਹੁਤ ਯਤਨ ਮੈਂ ਕੀਨੋ, ਬਥੇਰੇ ਯਤਨ ਕੀਤੇ। ਕਹਿੰਦੇ ਇਸੇ ਤਰ੍ਹਾਂ ਹੀ ਸਾਡਾ ਮਨ ਹੈ, ਇਹਨੂੰ ਜਿੰਨਾ ਮਰਜ਼ੀ ਸਮਝਾ ਲਓ, ਜਿੰਨਾ ਮਰਜ਼ੀ ਸਮਝਾ ਲਓ, ਕਹਿੰਦੇ ਇਹ ਨਹੀਂ ਸਮਝਦਾ। ਪਰ ਜੇ ਕਿਤੇ ਗੁਰੂ ਦੀ ਕਿਰਪਾ ਹੋ ਜੇ, ਗੁਰੂ ਦੇ ਨਾਲ ਲੱਗ ਕੇ ਜੇ ਕਿਤੇ ਕਿਰਪਾ ਹੋ ਜੇ, ਫਿਰ ਕਹਿੰਦੇ ਇਹ ਮਨ ਸਮਝਣਾ, ਨਹੀਂ ਤੇ ਇਹ ਕਹਿੰਦੇ ਜਿਹੜਾ ਮਨ ਹੈ ਇਹ ਕੁੱਤੇ ਦੀ ਪੂੰਛ ਵਰਗਾ, ਸਵਾਨ ਪੂਛ ਜਿਉ ਭਇਆ ਨਾ ਸੁਧ, ਬਹੁਤ ਯਤਨ ਮੈਂ ਕੀਨੋ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਅਸੀਂ ਤੁਹਾਡੇ ਨਾਲ ਲੱਗੇ ਆ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲਿਖ ਕੇ ਕਹਿੰਦੇ ਆ, ਨਾਨਕ ਲਾਜ ਬਿਰਦ ਕੀ ਰਾਖੋ, ਆ ਮੇਰੇ ਬਾਣੇ ਦੀ ਹੁਣ ਲਾਜ ਰੱਖ ਲਿਓ ਜੀ, ਮੈਂ ਤੁਹਾਡੇ ਨਾਲ ਜੁੜ ਗਿਆ, ਤੁਹਾਡੇ 'ਚ ਮੈਂ ਲੀਨ ਹੋਣਾ ਚਾਹੁੰਦਾ, ਹੁਣ ਮੇਰੀ ਲਾਜ ਤੁਸੀਂ ਰੱਖਿਓ। ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ ਨਾ ਜੀ, ਫਿਰ ਉਹਨੇ ਲਾਜ ਤੇ ਆਪਣੇ ਆਪ ਰੱਖਣੀ ਹੈ। ਜੇ ਅਸੀਂ ਜੁੜੇ ਹੀ ਨਾ, ਫਿਰ ਤੇ ਉਹੀ ਕੁੱਤੇ ਦੀ ਪੂੰਛ ਵਾਲਾ ਹੀ ਕੰਮ ਹੋ ਗਿਆ। ਗੁਰੂ ਸਾਹਿਬ ਕਹਿੰਦੇ ਫਿਰ ਉਹ ਲਾਜ ਪਰਮਾਤਮਾ ਉਹਨਾਂ ਦੀ ਰੱਖਦਾ ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ ਐ। ਸਵਾਨ ਪੂਛ ਜਿਉ ਭਇਓ ਨਾ ਸੁਧੋ, ਬਹੁਤ ਯਤਨ ਮੈਂ ਕੀਨੋ, ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।